ਮੇਰਾ ਨਾਮ ਨੀਸ਼ਾ ਮੋਗਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨੀਸ਼ਾ ਮੋਗਲਾ, ਮੈਂ V C N ਦੀ ਇੱਕ ਡਿਸਟ੍ਰੀਬਿਊਟਰ ਹਾਂ ਤੇ ਮੈਂ ਐਜ਼ ਆ ਇੱਕ ਸਾਡੇ ਜਿਹੜੇ ਕੰਪਨੀ ਹੈ V C N ਦੀ ਹੈ, ਅਸੀਂ ਨੈਚੁਰੋਪੈਥੀ ਆਯੁਰਵੈਦਿਕ ਹਰਬਸ ਹੈ ਸਾਡੇ ਕੋਲੇ, ਅਸੀਂ ਇਹਦੇ ਉੱਪਰ ਵਰਕ ਕਰ ਰਹੇ ਹਾਂ। ਅਗਰ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਜਿੱਦਾਂ ਬੀਪੀ ਹੈ, ਥਾਇਰਾਇਡ ਹੈ, ਸ਼ੂਗਰ ਹੈ, ਲੱਤਾਂ ਟੁੱਟਦੀਆਂ, ਕੋਈ ਮੋਟਾਪੇ 'ਚ ਹੈ, ਕੋਈ ਸੁੱਕਾ, ਤੇ ਹਰ ਸਾਡੇ ਕੋਲ ਹੱਲ ਹੈਗਾ। ਇਹਦੇ ਵਿੱਚ ਕੀ ਹੁੰਦਾ, ਅੱਜ ਕੱਲ ਹਵਾ ਵੀ ਆਪਣਾ ਪੋਲੂਟਡ ਹੋ ਰਿਹਾ ਹੈ, ਭੋਜਨ ਵੀ ਪੋਲੂਟਡ ਹੋ ਰਿਹਾ ਹੈ ਤੇ ਪਾਣੀ ਵੀ ਆਪਣਾ ਪੋਲੂਟਡ ਹੈ, ਜਿਹਦੇ ਕਰਕੇ ਕੀ ਹੈ, ਆਪਾਂ ਨੂੰ ਲੈਕ ਆਫ ਇਮਿਊਨਿਟੀ ਸਿਸਟਮ ਚੱਲ ਰਿਹਾ ਆਪਣਾ, ਕਿਉਂਕਿ ਆਪਣੀ ਬਾਡੀ ਹੈ ਜਿਹੜੀ ਉਹ ਸਾਰੀ ਹੀ ਇਮਿਊਨਿਟੀ ਵੀਕ ਤੇ ਚੱਲ ਰਹੀ ਹੈ। ਜਦੋਂ ਆਪਣੀ ਵੀਕ ਹੋ ਗਈ ਹੈ ਬਾਡੀ, ਉਹਦੇ ਨਾਲ ਕੀ ਹੋਊਗਾ? ਬਾਡੀ ਦੇ ਵੀਕ ਹੋਣ ਨਾਲ ਕੀ ਹੁੰਦਾ ਹੈ, ਆਪਾਂ ਨੂੰ ਬਿਮਾਰੀਆਂ ਘੇਰ ਲੈਂਦੇ, ਜਿਵੇਂ ਆਪਾਂ ਨੂੰ ਕੈਂਸਰ ਹੋ ਗਿਆ, ਕਾਲਾ ਪੀਲੀਆ ਹੋ ਗਿਆ। ਤੇ ਇਹਦੇ ਕਰਕੇ ਕੀ ਹੈ, ਡਾਕਟਰ ਐਲੋਪੈਥੀ ਮੈਡੀਸਨ ਵੱਲ ਆਪਾਂ ਨੂੰ ਭੇਜ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਕਿ ਦਵਾਈਆਂ ਆਪਾਂ ਖਾਈ ਜਾ ਰਹੇ, ਖਾਈ ਜਾ ਰਹੇ, ਬਟ ਇਹਦਾ ਕੋਈ ਸੋਲੂਸ਼ਨ ਨਹੀਂ ਹੈ। ਇਸ ਕਰਕੇ ਸਾਡੇ ਜਿਹੜੇ ਜਸਦੀਪ ਬਾਵਾ ਸਰ ਹੈ, ਇਸ ਸੋਚ ਨੂੰ ਲੈ ਕੇ ਆਇਆ ਕਿ ਅਸੀਂ ਜਿਹੜੀ ਸਾਰੇ ਪੂਰੇ ਆਲ ਇੰਡੀਆ ਦੇ ਵਿੱਚ ਆਪਣੀ ਹੈਲਥ ਨੂੰ ਆਪਾਂ ਠੀਕ ਕਰਨਾ ਹੈ। ਉਹਦੇ ਲਈ ਸਾਡੇ ਜਿਹੜੇ V C N ਦੇ ਬ੍ਰਾਂਡਸ ਹੈ, ਅਸੀਂ ਇਸ ਨੂੰ ਲੈ ਕੇ ਆਏ ਹਾਂ। ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਜਿਹੜੇ V C N ਦੇ ਪ੍ਰੋਡਕਟ ਹੈ, ਤੁਸੀਂ ਯੂਜ਼ ਕਰੋ ਤੇ ਘਰ ਘਰ ਦੇ ਵਿੱਚ ਜਿਹੜੇ ਦਵਾਈਆਂ ਦੇ ਡੱਬੇ ਤੱਕ ਲੱਗੇ ਹੋਏ ਆ, ਤੁਸੀਂ ਉਹਨਾਂ ਨੂੰ ਬਾਹਰ ਕੱਢ ਕੇ ਸੁੱਟ ਦਿਓ। ਅੱਜ ਕੱਲ ਕੀ ਹੋ ਰਿਹਾ, ਪਹਿਲਾਂ ਦੀ ਜਿਹੜੀ ਉਮਰ ਸੀ ਇੱਕ ਸੌ ਵੀਹ ਸਾਲ ਤੱਕ ਦੀ ਹੁੰਦੀ ਸੀ, ਹੁਣ ਦੀ ਉਮਰ ਕਿੰਨੀ ਲੈ ਗਈ ਹੈ? ਸੱਠ ਤੋਂ ਲੈ ਕੇ ਸੱਤਰ ਸਾਲ। ਬਾਕੀ ਜਿਹੜੀ ਪੰਜਾਹ ਪਰਸੈਂਟ ਰਹਿ ਗਈ ਹੈ, ਉਹ ਪੋਲੂਟਡ ਕਰਕੇ ਸਾਰੇ ਲੋਕ ਮਰੀ ਜਾ ਰਹੇ ਹੈ। ਠੀਕ ਹੈ ਜੀ। ਜੇ ਕਿਸੇ ਨੂੰ ਵੀ V C N ਦੇ ਪ੍ਰੋਡਕਟ ਚਾਹੀਦੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ ਹੈ seven zero nine seven three triple zero seven three. Thank you.
ਤੁਹਾਡੇ ਲੇਟੈਸਟ ਪ੍ਰੋਡਕਟ ਕਿਹੜੇ ਕਿਹੜੇ ਆ ਵਿੱਚ?
ਸਰ, ਲੇਟੈਸਟ ਸਾਡੇ ਕੋਲੇ ਜਿੱਦਾਂ ਗ੍ਰੀਨ ਟੀ ਵੀ ਆਇਆ ਹੈ, ਹਰਬੋ ਟੀ ਹੈ ਤੇ ਸਾਡੇ ਕੋਲੇ ਸ਼ੀਲਾਜੀਤ ਆ ਰਹੀ ਹੈ, ਸਾਡੇ ਕੋਲੇ ਬ੍ਰੈਸਲੇਟ ਹੈ। ਬ੍ਰੈਸਲੇਟ ਦਾ ਅਸੀਂ ਇਹ ਦੱਸਦੇ ਆ ਤੁਹਾਨੂੰ, ਜੇ ਤੁਸੀਂ ਦੇਖੋ ਫੋਨ ਯੂਜ਼ ਕਰਦੇ ਹੋ, ਤੁਹਾਡੇ ਬਾਡੀ ਦੇ ਅੰਦਰ ਰੇਡੀਏਸ਼ਨ ਤੱਕ ਜਾ ਰਿਹਾ ਹੈ, ਤੁਹਾਨੂੰ ਸਰਵਾਈਕਲ ਹੈ, ਤੁਹਾਡਾ ਬਲੱਡ ਸਰਕੂਲੇਸ਼ਨ ਸਹੀ ਨਹੀਂ ਹੋ ਰਿਹਾ, ਇਹਨੇ ਤੁਹਾਨੂੰ ਹਰ ਚੀਜ਼ ਨੂੰ ਕਿਉਰ ਕਰ ਦੇਣਾ ਹੈ। ਸਾਡੀ ਟੂਥਪੇਸਟ ਵੀ ਆ ਰਹੀ ਹੈ, ਟੂਥਪੇਸਟ ਦਾ ਵੀ ਬਹੁਤ ਅੱਛਾ ਰਿਜ਼ਲਟ ਹੈ। ਜੇ ਕਿਸੇ ਦੇ ਠੰਡਾ ਤੱਤਾ ਲੱਗਦਾ ਹੈ, ਉਹਨੂੰ ਵੀ ਕਿਉਰ ਕਰਦਾ ਹੈ। ਜੇ ਤੁਹਾਡੇ ਬਲੱਡ ਇਨਫੈਕਸ਼ਨ ਹੋ ਰਿਹਾ, ਉਹਨੂੰ ਵੀ ਤੁਹਾਨੂੰ ਕਿਉਰ ਕਰੂਗਾ। ਤੁਹਾਡੇ ਜਿਹੜੇ ਮਸੂੜਿਆਂ ਦੇ ਵਿੱਚ ਬਲੱਡ ਨਿਕਲੂਗਾ ਤੇ ਉਹਨੂੰ ਆਣ ਨਹੀਂ ਦਊਗਾ। ਇਹਦੇ ਉੱਪਰ ਬਹੁਤ ਹੀ ਅੱਛਾ ਰਿਜ਼ਲਟ ਹੈ। Thank you.
Sir, ਸਾਡਾ ਜਿਹੜਾ ਲਾਇਨਸ ਕਲੱਬ ਇੰਟਰਨੈਸ਼ਨਲ ਹੈ, ਇਹ ਸਾਰੀ ਦੁਨੀਆ ਦੇ ਵਿੱਚ ਸਮਾਜ ਦੇ ਸੇਵਾ ਦੇ ਕੰਮ ਕਰ ਰਿਹਾ ਹੈ ਔਰ ਉਸੇ ਦਾ ਹੀ ਇੱਕ ਪਾਰਟ ਸਾਡਾ ਕੋਟਕਪੂਰਾ ਰਾਇਲ ਕਲੱਬ ਹੈ, ਜਿਹਨੂੰ ਮੈਂ ਕਿੰਨੇ ਸਾਲਾਂ ਤੋਂ, ਵੀਹ ਸਾਲ ਤੋਂ ਮੈਂ ਹੋ ਰਿਹਾ ਦੇਖ ਰਿਹਾ, ਹਮੇਸ਼ਾ ਵੱਧ ਚੜ੍ਹ ਕੇ ਸੇਵਾ ਦੇ ਕੰਮ ਕਰਦਾ ਹੈ। ਔਰ ਸਾਡਾ ਜਿਹੜਾ ਆਈ ਕੈਂਪ ਹੈ, ਇਹ ਸਾਰੇ ਹਰ ਇੱਕ ਲਾਇਨ ਕਲੱਬ ਦਾ ਇੱਕ ਮੇਨ ਪ੍ਰੋਜੈਕਟ ਹੁੰਦਾ ਹੈ, ਸਿਗਨੇਚਰ ਪ੍ਰੋਜੈਕਟ ਅਸੀਂ ਕਹਿੰਦੇ ਹਾਂ। ਤੇ ਹਰ ਇੱਕ ਕਲੱਬ ਇਹ ਚਾਹੁੰਦਾ ਹੈ ਕਿ ਉਹ ਵੱਧ ਤੋਂ ਵੱਧ ਬੰਦਿਆਂ ਨੂੰ ਸੇਵਾ ਕਰੇ, ਉਹਨਾਂ ਦੀ ਕੈਂਪ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਦੇ ਆਪਰੇਸ਼ਨ ਕੀਤੇ ਜਾਣ, ਨਹੀਂ ਤਾਂ ਦਵਾਈ ਦਿੱਤੀ ਜਾਵੇ। ਸੋ ਇਸ ਤਰ੍ਹਾਂ ਸੇਮ ਤਰੀਕੇ 'ਚ ਹੀ ਕੋਟਕਪੂਰਾ ਰਾਇਲ ਜਿਵੇਂ ਅੱਜ ਬਲੱਡ ਡੋਨੇਸ਼ਨ ਕੈਂਪ ਵੀ ਲਾ ਰਿਹਾ ਹੈ ਔਰ ਹੋਰ ਜਿੰਨੇ ਵੀ ਸੇਵਾ ਦੇ ਕੰਮ ਹੁੰਦੇ ਨੇ ਉਹ ਕੀਤੇ ਜਾਂਦੇ ਨੇ। ਸੋ ਇਸ ਐਡੇ ਵੱਡੇ ਕੰਮ ਨੂੰ ਕਰਨ ਲਈ ਡੈਫੀਨੇਟਲੀ ਬਹੁਤ ਦਿਨਾਂ ਦੀ ਮਿਹਨਤ ਲੱਗਦੀ ਹੈ। ਤੁਹਾਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਕਰਨਾ ਪੈਂਦਾ ਹੈ ਤਾਂ ਜੋ ਸਾਰੇ ਪਿੰਡਾਂ 'ਚ ਲੋਕਾਂ ਨੂੰ, ਜਿਹੜੇ ਲੋੜਵੰਦ ਹੈ, ਉਹਨਾਂ ਨੂੰ ਮੈਸੇਜ ਮਿਲ ਜੇ ਕਿ ਸਮਾ- ਫਲਾਣੇ ਫਲਾਣੇ ਦਿਨ ਫਲਾਣੀ ਜਗ੍ਹਾ ਤੇ ਕੈਂਪ ਹੋ ਰਿਹਾ ਹੈ। ਔਰ ਜੋ ਸਾਡਾ ਇਹ ਕੈਂਪ ਲਾਇਆ ਜਾ ਰਿਹਾ ਹੈ, ਇਹ ਸਾਡਾ ਲਾਇਨਸ ਦਾ ਹੀ ਇੱਕ ਹਸਪੀਟਲ ਹੈ ਜੈਤੋ ਵਿਖੇ, ਉਹਨਾਂ ਡਾਕਟਰਾਂ ਦੁਆਰਾ ਲਾ- ਦੁਆਰਾ ਲਾਇਆ ਜਾ ਰਿਹਾ ਹੈ ਔਰ ਜੋ ਬਹੁਤ ਘੱਟ ਰੇਟਾਂ ਤੇ ਇਹ ਆਪਰੇਸ਼ਨ ਕਰਦੇ ਨੇ ਔਰ ਬਹੁਤ ਹੀ ਵਧੀਆ ਰਿਜ਼ਲਟ ਆਉਂਦੇ ਨੇ। ਤੋ ਇਹ ਵੀ ਸਾਡਾ ਜੀ ਬੜੀ ਮਾਣ ਦੀ ਗੱਲ ਹੈ ਤੇ ਸਾਡਾ ਆਪ ਦੇ ਡਾਕਟਰ ਕਰ ਰਹੇ ਨੇ।
ਇਹਦਾ
ਕਰਾ ਦਈਏ ਸਰ? ਹਾਂਜੀ, ਕਰੋ ਸਰ।
ਬੋਲੇ ਸੋ ਨਿਹਾਲ।
ਅੱਜ ਦਾ ਜਿਹੜਾ ਕੈਂਪ ਹੈ, ਮਨੁ- ਮਨੁੱਖਤਾ ਦੀ ਸੇਵਾ ਵਾਸਤੇ ਆ, ਇੱਕ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੈ ਤੇ ਮੈਂ ਸ਼ਹਿਰ ਨਿਵਾਸੀਆਂ ਦਾ ਤੇ ਕਲੱਬ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਲਗੀਧਰ ਪਾਤਸ਼ਾਹ ਦੇ ਸਥਾਨ ਤੇ ਆ ਕੇ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਇਹਦੇ ਉੱਤੇ ਕੋਈ ਹੋਰ ਵੱਡੀ ਸੇਵਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਜੀ, ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਅ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਦਾ ਜਿਹੜਾ ਖੂਨਦਾਨ ਕੈਂਪ ਲਾਇਨਸ ਕਲੱਬ ਦੇ ਸਹਿਯੋਗ ਦੇ ਨਾਲ ਲਾਇਆ ਗਿਆ ਹੈ। ਲਾਇਨਸ ਕਲੱਬ ਜੋ ਪਿਛਲੇ ਲੰਮੇ ਸਮੇਂ ਤੋਂ ਅ, ਹਰ ਸਾਲ ਇਸੇ ਗੁਰਦੁਆਰਾ ਸਾਹਿਬ ਦੇ ਵਿਖੇ ਅੱਖਾਂ ਦਾ ਚੈੱਕਅਪ ਕੈਂਪ ਅਤੇ ਆਪਰੇਸ਼ਨ ਕੈਂਪ ਜਿਹੜਾ ਲਾਉਂਦੀ ਹੈ, ਉਹਦੇ ਨਾਲ ਹੀ ਪੰਜਾਬ ਬਲੱਡ ਗਰੁੱਪ ਦੇ ਸਹਿਯੋਗ ਦੇ ਨਾਲ ਇੱਕ ਖੂਨਦਾਨ ਕੈਂਪ ਵੀ ਲਾਇਆ ਜਾ ਰਿਹਾ ਹੈ। ਸੈਂਕੜੇ ਦੀ ਗਿਣਤੀ ਦੇ ਵਿੱਚ ਅ, ਲੋੜਵੰਦ ਪਰਿਵਾਰਾਂ ਨੇ ਅੱਖਾਂ ਦੇ ਚੈੱਕਅਪ ਕੈਂਪ ਕਰਾਏ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ ਔਰ ਲਗਭਗ ਸੌ ਦੇ ਕਰੀਬ ਜਿਹੜੇ ਅ, ਮਰੀਜ਼ ਨੇ ਜਿਨ੍ਹਾਂ ਦੇ ਆਪਰੇਸ਼ਨ ਕਰਨ ਜਾ ਰਹੀ ਹੈ ਲਾਇਨਸ ਕਲੱਬ ਦੇ ਸਹਿਯੋਗ ਦੇ ਨਾਲ। ਸੋ ਉਸੇ ਤਰ੍ਹਾਂ ਪੰਜਾਬ ਬਲੱਡ ਗਰੁੱਪ ਦੇ ਇਸ ਸ਼ਹਾਦਤੀ ਸਮਾਗਮਾਂ ਦੇ ਵਿੱਚ ਅੱਜ ਬਹੁਤ ਹੀ ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਵੀਰ ਭੈਣ ਖੂਨਦਾਨ ਕੈਂਪ ਕਰਕੇ ਆਪਣੇ ਗੁਰੂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਇੱਥੇ ਆ ਰਹੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਡੋਨਰ ਆ ਚੁੱਕੇ ਜੀ ਅੱਜ?
ਅ, ਲਗਭਗ ਪੰਜਾਹ ਦੇ ਕਰੀਬ ਜਿਹੜੇ ਡੋਨਰ ਹੋ ਚੁੱਕੇ ਆ ਜੀ। ਸੱਤਰ ਪਝੱਤਰ ਸਾਡਾ ਟਾਰਗੇਟ ਜਿਹੜਾ ਬੜੇ ਆਰਾਮ ਨਾਲ ਅਸੀਂ ਇਹਨੂੰ ਪੂਰਾ ਕਰ ਲਾਂਗੇ।